ਸੂਬੇ ਅੰਦਰ ਆਏ ਦਿਨ ਹੀ ਸੜਕ ਹਾਦਸਿਆਂ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਤੇ ਇਹਨਾਂ ਸੜਕ ਹਾਦਸਿਆਂ ਦੇ ਵਿੱਚ ਕਿੰਨੀਆਂ ਹੀ ਜਾਨਾਂ ਮੌਤ ਦੀਆਂ ਆਗੋਸ਼ ਦੇ ਵਿੱਚ ਜਾ ਰਹੀਆਂ ਨੇ। ਅਜਿਹਾ ਹੀ ਇੱਕ ਮੰਦਭਾਗਾ, ਦਿਲ ਨੂੰ ਦਹਿਲਾ ਦੇਣ ਵਾਲਾ ਦਰਦਨਾਕ ਹਾਦਸਾ ਜਿਹੜਾ ਹੋਇਆ ਆ, ਜਿੱਥੇ ਕਿ ਇੱਕ ਪਿਓ ਪੁੱਤ ਸਮੇਤ ਤਿੰਨ ਵਿਅਕਤੀਆਂ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਦਰਅਸਲ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਦੇ ਉੱਤੇ ਓਵਰਬ੍ਰਿਜ ਦੇ ਨੇੜੇ ਇਹ ਸੜਕ ਹਾਦਸਾ ਵਾਪਰਿਆ, ਜਿੱਥੇ ਕਿ ਤਿੰਨ ਵਿਅਕਤੀਆਂ ਦੀ ਜਾਨ ਚਲੀ ਗਈ ਹੈ। ਸਹਾਰਾ ਸਮਾਜ ਸੇਵਾ ਦੇ ਪ੍ਰਧਾਨ ਸੰਦੀਪ ਵਰਮਾ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਕਰੀਬ ਚਾਰ ਵਜੇ ਬਰਨਾਲਾ ਸਾਈਡ ਤੋਂ ਬਠਿੰਡਾ ਦੇ ਵੱਲ ਇੱਕ ਚਿੱਟੇ ਰੰਗ ਦੀ ਆਈ ਟਵੰਟੀ ਕਾਰ ਜਾ ਰਹੀ ਸੀ। ਰਾਮਪੁਰਾ ਫੂਲ ਦੇ ਓਵਰਬ੍ਰਿਜ ਦੇ ਪਾਰ ਕਰਕੇ ਬਠਿੰਡੇ ਵੱਲ ਜਾ ਰਹੀ ਸੀ। ਅਚਾਨਕ ਸੜਕ ਤੇ ਖੜੇ ਇੱਕ ਟਿੱਪਰ ਦੇ ਵਿੱਚ ਟਕਰਾ ਜਾਂਦੀ ਆ, ਜਿਸ ਦੇ ਕਰਕੇ ਉਹਨਾਂ ਦੀ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਜਾਂਦੀ ਆ। ਡਰਾਈਵਰ ਤੇ ਕੰਡਕਟਰ ਸੀਟ ਤੇ ਬੈਠਾ ਵਿਅਕਤੀ ਮੌਕੇ ਤੇ ਹੀ ਮੌਤ ਦੀ ਆਗੋਸ਼ ਦੇ ਵਿੱਚ ਚਲੇ ਜਾਂਦਾ, ਜਦੋਂ ਕਿ ਪਿਛਲੀ ਸੀਟ ਤੇ ਬੈਠੇ ਵਿਅਕਤੀਆਂ ਨੂੰ ਲੋਕਾਂ ਨੇ ਸਹਾਰਾ ਸਮਾਜ ਸੇਵਾ ਦੀ ਐਂਬੂਲੈਂਸ ਰਾਹੀਂ ਹਸਪਤਾਲ ਰਾਮਪੁਰਾ ਵਿਖੇ ਪਹੁੰਚਾ ਦਿੱਤਾ। ਉੱਥੇ ਜ਼ੇਰੇ ਇਲਾਜ ਸੀ, ਪਰ ਉੱਥੇ ਜਾ ਕੇ ਇੱਕ ਦੀ ਮੌਤ ਹੋ ਜਾਂਦੀ ਆ ਤੇ ਹਾਦਸੇ ਦੇ ਵਿੱਚ ਗੱਡੀ ਟਿੱਪਰ ਦੇ ਥੱਲੇ ਫਸ ਜਾਂਦੀ ਆ। ਬਹੁਤ ਸਾਰੇ ਹਾਦਸੇ ਅਜਿਹੇ ਹੁੰਦੇ ਨੇ ਜੋ ਗੱਡੀਆਂ ਖੜੀਆਂ ਹੁੰਦੀਆਂ ਨੇ, ਅਕਸਰ ਅਜਿਹੇ ਹਾਦਸੇ ਧੁੰਦ ਦੇ ਕਰਕੇ ਵਾਪਰਦੇ ਨੇ, ਪਰ ਇੱਥੇ ਕੀ ਇਹ ਹਾਦਸਾ ਜਿਹੜਾ ਆ, ਕਹੀਏ ਕਿ ਜੋ ਗੱਡੀ ਚਲਾ ਰਿਹਾ ਸੀ ਡਰਾਈਵਰ, ਉਸ ਦੀ ਅੱਖ ਲੱਗ ਗਈ, ਨਿੰਦਰਾ ਸੀ ਜਾਂ ਫਿਰ ਆਊਟ ਆਫ ਕੰਟਰੋਲ ਹੋ ਗਈ ਗੱਡੀ, ਕਾਰਨ ਕੀ ਸੀ ਇਸ ਬਾਬਤ ਹਲੇ ਜਾਣਕਾਰੀ ਨਹੀਂ ਆਈ, ਪਰ ਇਸ ਮੰਦਭਾਗੀ ਖਬਰ ਨੇ ਸਭ ਨੂੰ ਹਿਲਾ ਕੇ ਜ਼ਰੂਰ ਰੱਖ ਦਿੱਤਾ।
ਜੀ, ਅ, Bathinda Barnala national highway road ਤੇ ਜਦੋਂ ਬਰਨਾਲੇ ਤੋਂ ਆਪਾਂ ਬਠਿੰਡੇ ਨੂੰ ਜਾਂਦੇ ਹਾਂ, ਓਵਰ ਬ੍ਰਿਜ ਆਉਂਦਾ। ਓਵਰ ਬ੍ਰਿਜ ਉਤਰਨ ਸਾਰ ਸਿੰਗਲਾ ਰਾਈਸ ਮਿਲ ਆਉਂਦਾ, ਉਹਦੇ ਬਿਲਕੁਲ ਸਾਹਮਣੇ ਇੱਕ ਟਿੱਪਰ ਖੜਾ ਸੀ, ਜਿਹਦੇ ਵਿੱਚ ਇੱਕ ਕਾਰ ਪਤਾ ਨਹੀਂ ਹੌਲੀ ਪਤਾ ਨਹੀਂ ਤੇਜ਼ ਵੱਜੀ ਆ। ਸਾਨੂੰ ਤਾਂ ਇਨਫੋਰਮੇਸ਼ਨ ਮਿਲੀ ਸੀ, ਅਸੀਂ ਸਹਾਰਾ ਦੀ ਐਂਬੂਲੈਂਸ ਲੈ ਕੇ ਘਟਨਾ ਸਥਾਨ ਤੇ ਪੁੱਜੇ ਹਾਂ। ਪੁੱਜ ਕੇ ਦੇਖਿਆ ਤਾਂ ਦੋ ਬੰਦੇ ਉਹਦੇ ਵਿੱਚ ਬਿਲਕੁਲ ਡੈੱਡ ਹੋ ਚੁੱਕੇ ਨੇ ਤੇ ਤੀਸਰੇ ਬੰਦੇ ਨੂੰ ਸੀਰੀਅਸ ਸੀ, ਅਸੀਂ ਹਸਪੀਟਲ ਲੈ ਗਈ ਸਾਡੀ ਐਂਬੂਲੈਂਸ। ਹਸਪੀਟਲ ਲਿਜਾਣ ਤੋਂ ਬਾਅਦ ਡਾਕਟਰਾਂ ਵੱਲੋਂ ਉਸ ਨੂੰ ਵੀ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਦੋਨੋਂ ਡੈੱਡ ਬੋਡੀਆਂ ਨੂੰ ਕਾਰ ਦੇ ਵਿੱਚੋਂ ਬਾਹਰ ਕੱਢ ਲਿਆ। ਹੁਣ ਅਸੀਂ ਇਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਜਾਂਦੇ ਹਾਂ। ਜੋ ਇਹਨਾਂ ਦਾ ਐਡਰੈਸ ਨਿਕਲਿਆ, ਹਜੇ ਇਹ ਅ, ਬਠਿੰਡੇ ਦਾ ਨਿਕਲਿਆ, ਕਿਉਂਕਿ ਬਠਿੰਡੇ ਹੀ ਨੰਬਰ ਗੱਡੀ ਆ। ਬਾਕੀ ਇਨਵੈਸਟੀਗੇਸ਼ਨ ਹੈ, ਜੋ ਇਹਨਾਂ ਦੇ ਕੋਈ ਆਧਾਰ ਕਾਰਡ ਜਾਂ ਇਹਨਾਂ ਦੇ ਮੋਬਾਈਲ ਮਿਲੇ ਆ, ਉਹਨਾਂ ਤੋਂ ਪਤਾ ਲੱਗੂ ਇਹ ਕਿੱਧਰੋਂ ਆ ਰਹੇ ਸੀਗੇ, ਕਿੱਧਰੋਂ ਜਾ ਰਹੇ ਸੀ, ਕੀ ਕੰਮ ਸੀਗੇ। ਹੁਣ ਤਿੰਨਾਂ ਦੀ ਡੈਥ ਹੋ ਚੁੱਕੀ ਹੈ। ਸਿਵਲ ਹਸਪੀਟਲ ਰਾਮਪੁਰਾ ਫੂਲ ਵਿਖੇ ਇਹਨਾਂ ਨੂੰ ਅਸੀਂ ਲੈ ਕੇ ਜਾਂਦੇ। ਇਹ ਜੀ ਅਹ, ਜਿਹੜੀ ਐਨ ਐਚ ਸੱਤ ਹੈ ਜੀ, ਟੋਲ ਪਲਾਜ਼ੇ ਤੇ ਜਿਹੜੇ ਵੀ ਇਹਦੇ ਮਾਲਕ ਹੈ, ਜਿਹੜੇ ਵੀ ਮੈਨੇਜਰ ਹੈ, ਓਨਰ ਹੈ, ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ।
ਤੁਸੀਂ ਦੇਖ ਸਕਦੇ ਹੋ ਵੀ ਇੰਨਾ ਪਾਣੀ ਖੜਾ ਹੈ, ਪਾਣੀ ਦਾ ਕੋਈ ਨਿਕਾਸ ਨਹੀਂ ਹੈਗਾ। ਇਹ ਜਿੱਥੋਂ ਤੱਕ ਜੱਜਮੈਂਟ ਦੇ ਹਿਸਾਬ ਨਾਲ ਜਿਹੜਾ ਐਕਸੀਡੈਂਟ ਹੋਇਆ, ਇਹ ਪਾਣੀ ਕਰਕੇ ਹੀ ਹੋਇਆ। ਪਾਣੀ ਕਰਕੇ ਕਿਉਂ ਹੋਇਆ? ਗੱਡੀ ਸਲਿੱਪ ਵੀ ਹੋ ਸਕਦੀ ਹੈ। ਤੇ ਜਿਹੜੇ ਇਹਨਾਂ ਦੀ ਮੌਤ ਦਾ ਕਾਰਨ ਹੈ, ਉਹ ਟੋਲ ਪਲਾਜ਼ੇ ਵਾਲੇ ਜਿਹੜੇ ਐਨ ਐਚ ਸੱਤ ਦੇ ਹੈਗੇ ਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇੱਥੇ ਕੋਈ ਪਾਣੀ ਦਾ ਪ੍ਰਬੰਧ ਨਹੀਂ। ਜਿਹੜਾ ਸਾਡਾ ਬਠਿੰਡਾ ਬਰਨਾਲਾ ਰੋਡ ਤੇ ਨੈਸ਼ਨਲ ਹਾਈਵੇ ਤੇ ਓਵਰਬ੍ਰਿਜ ਹੈ, ਉੱਥੇ ਬਿਲਕੁਲ ਵੀ ਪਾਣੀ ਦਾ ਨਿਕਾਸ ਨਹੀਂ। ਲੋਕ ਆਉਂਦੇ ਨੇ, ਇਹ ਪਾਣੀ ਕਰਕੇ ਵੀ ਐਕਸੀਡੈਂਟ ਹੋ ਸਕਦਾ ਹੈ। ਸੋ ਮੈਂ ਲੋਕਾਂ ਨੂੰ ਇੱਕ ਸੰਦੇਸ਼ ਵੀ ਦੇਣਾ ਚਾਹੁੰਦਾ ਵੀ ਜਿਹੜਾ ਸਾਡਾ ਓਵਰਬ੍ਰਿਜ ਬਣਿਆ ਹੋਇਆ, ਗੱਡੀਆਂ ਹੌਲੀ ਚਲਾਓ। ਦੇਖਣ ਦੇ ਮੁਤਾਬਕ ਇਹ ਖੜੀ ਗੱਡੀ ਦੇ ਵਿੱਚ, ਦੇਖਣ ਦੇ ਮੁਤਾਬਕ ਖੜੀ ਗੱਡੀ ਦੇ ਵਿੱਚ ਇਹ ਪਿੱਛੋਂ ਗੱਡੀ ਵੱਜੀ ਆ। ਹੋ ਸਕਦਾ ਮੂਹਰਲੀ ਨੇ ਬ੍ਰੇਕ ਮਾਰਤੇ ਹੋਣ। ਇਹ ਪੁਲਿਸ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਤੇ ਸਰਕਾਰ ਇਸ ਪਾਣੀ ਵੱਲ ਵੀ ਐਨ ਐਚ ਸੱਤ ਇਸ ਵੱਲ ਧਿਆਨ ਦੇ।